ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਾਜਪਾ ਦੇ ਪੋਲਿੰਗ ਬੂਥ ਦੇ ਉੱਤੇ ਕਿਸਾਨਾਂ ਦੇ ਵੱਲੋਂ ਆ ਕੇ ਕਬਜ਼ਾ ਕਰ ਲਿਆ ਗਿਆ ਹੈ ਤੇ ਉੱਥੇ ਜੇਕਰ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਜਿਸ ਤੋਂ ਬਾਅਦ ਮਾਹੌਲ ਗਰਮ ਹੁੰਦਾ ਦਿਖਾਈ ਦੇ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਜਪਾ ਵਰਕਰਾਂ ਦਾ ਕਹਿਣਾ ਹੈ ਕਿ ਸਵੇਰੇ ਕਿਸਾਨ ਉਹਨਾਂ ਦੇ ਪੋਲਿੰਗ ਬੂਥ ਤੇ ਆਏ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਉਹਨਾਂ ਦੇ ਝੰਡੇ ਪੱਟ ਲਏ ਗਏ। ਪੋਲਿੰਗ ਬੂਥ ਲਗਾਉਣ ਤੋਂ ਜਿਹੜਾ ਹੈ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ, ਪਰ ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਆ ਕੇ ਮੌਕੇ ਦੀ ਸਾਰੀ ਨਜ਼ਾਕਤ ਨੂੰ ਸਮਝਦੇ ਹੋਏ ਮਾਹੌਲ ਦੇ ਉੱਤੇ ਕਾਬੂ ਪਾਇਆ ਹੈ ਤੇ ਪੈਰਾਮਿਲਟਰੀ ਫੋਰਸਿਸ ਨੂੰ ਜਿਹੜਾ ਹੈ ਪੂਰਾ ਜ਼ਿੰਮਾ ਦੇ ਦਿੱਤਾ ਗਿਆ ਹੈ। ਸੋ ਹੁਣ ਪੁਲਿਸ ਇੱਕ ਛਾਉਣੀ ਦੇ ਵਿੱਚ ਤਬਦੀਲ ਕਰ ਚੁੱਕੀ ਹੈ ਉਸ ਪੂਰੇ ਪਿੰਡ ਨੂੰ ਤੇ ਉੱਥੇ ਹੁਣ ਭਾਜਪਾ ਦਾ ਬੂਥ ਜਿਹੜਾ ਹੈ ਉਹ ਵੀ ਲੱਗਾ ਹੋਇਆ ਹੈ ਤੇ ਲੋਕ ਉੱਥੇ ਆਪਣੀਆਂ ਪਰਚੀਆਂ ਲੈਣ ਵੀ ਪਹੁੰਚ ਰਹੇ ਨੇ।
ਚੀਰਾ ਮੇਰਾ ਨਾਂ ਹੈ, ਸਨਾਪਤ ਖਾਨ ਚੰਦ ਹੈ।
ਹਾਂਜੀ। ਅੱਛਾ ਜੀ।
ਹਾਂਜੀ, ਕਿਸਾਨ ਜੂਨੀਅਰ।
ਹਾਂ।
ਇੱਥੇ ਆ ਕੇ ਪਹਿਲਾਂ ਤਾਂ ਉਹ ਕਹਿੰਦਾ ਸੀ ਤੁਹਾਡੇ ਕਾ ਝੰਡਾ ਲੱਗਣ ਨਹੀਂ ਦਿੰਦੇ।
ਕਿਹਦਾ ਝੰਡਾ ਨਹੀਂ ਲੱਗਣ ਦਿੰਦੇ?
ਆਪਣੇ ਕਾ ਇਹਨਾਂ ਦਾ ਫੁੱਲ ਵਾਲਾ ਦਾ।
ਅੱਛਾ।
ਹਾਂ।
ਅੱਛਾ।
ਫਿਰ ਕਹਿੰਦਾ ਅੱਗ ਲਾ ਦਾਂਗੇ।
ਅੱਛਾ।
ਫਿਰ ਇਸ ਤੋਂ ਸਾਡਾ ਝੰਡਾ ਪੱਟ ਕੇ ਲੈ ਗਏ ਜੀ ਉਹ।
ਅੱਛਾ।
ਹਾਂਜੀ, ਇੰਨੀ ਵਾਰ ਹੋਈ ਹੈ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਅ, ਫਿਰ ਕੀ ਘਟ- ਘਟਨਾ ਹੋਈ?
ਫਿਰ ਬਸ ਉਹ ਆ ਗਏ, ਇੰਨੀ ਨੂੰ ਪੁਲਿਸ ਪਹੁੰਚ ਗਈ ਇੱਥੇ ਜੀ।
ਅੱਛਾ।
ਹਾਂਜੀ।
ਹੁਣ ਕੀ ਭਰੋਸਾ ਦਿੱਤਾ ਪੁਲਿਸ ਨੇ ਤੁਹਾਨੂੰ?
ਹਾਂਜੀ।
ਪੁਲਿਸ ਨੇ ਕੀ ਭਰੋਸਾ ਦਿੱਤਾ ਹੈਗਾ?
ਵੀ ਉਹ ਭ- ਭਰੋਸਾ ਇਹੀ ਹੈ ਵੀ ਕਿ ਇੱਥੇ ਕੋਈ ਨਹੀਂ ਹੁਣ ਹਿਲਚਲ ਹੁੰਦਾ।
ਹਲਚਲ ਨਹੀਂ ਹੁੰਦੀ?
ਨਹੀਂ ਹੁੰਦੀ।
ਤੁਹਾਨੂੰ ਬੂਥ ਲਾਉਣ ਤੋਂ ਰੋਕਿਆ ਜਾ ਰਿਹਾ ਸੀ?
ਹਾਂ, ਹਾਂਜੀ ਹਾਂਜੀ।
ਅੱਛਾ, ਬੂਥ ਲਾਉਣ ਤੋਂ ਰੋਕਿਆ।
ਹਾਂਜੀ।
ਹੱਥੋਂ ਪਾਈ ਵੀ ਹੋਈ ਹੈ ਤੁਹਾਡੇ ਨਾਲ?
ਨਾ, ਨਹੀਂ ਹੋਈ ਜੀ।
ਅੱਛਾ।
ਝੰਡਾ ਕਾਲਾ ਝੰਡਾ ਪੱਟ ਕੇ ਜ਼ਰੂਰ ਲੈ ਗਏ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਵੀ?
ਹਾਂਜੀ।
ਮੰਗ ਕੀ ਕਰਦੇ ਹੋ? ਕਾਰਵਾਈ ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਆਪਾਂ ਤਾਂ ਕੀ ਕਰਨੀ ਚਾਹੁੰਦੇ ਹੁਣ।
ਅੱਛਾ।
ਹਾਂਜੀ।
ਅੱਛਾ।
ਹਾਂਜੀ।
ਪੁਲਿਸ ਨੇ ਕੀ ਭਰੋਸਾ ਦਵਾਇਆ ਹੁਣ?
ਭਰੋਸਾ ਹੀ ਦਵਾਇਆ ਤੇ ਕੋਈ ਹਿਲਚਲ ਨਹੀਂ ਹੋਊਗੀ ਹੁਣ ਤੁਹਾਡੇ।
ਅੱਛਾ।
ਹਾਂਜੀ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਾਜਪਾ ਦੇ ਪੋਲਿੰਗ ਬੂਥ ਦੇ ਉੱਤੇ ਕਿਸਾਨਾਂ ਦੇ ਵੱਲੋਂ ਆ ਕੇ ਕਬਜ਼ਾ ਕਰ ਲਿਆ ਗਿਆ ਹੈ ਤੇ ਉੱਥੇ ਜੇਕਰ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਜਿਸ ਤੋਂ ਬਾਅਦ ਮਾਹੌਲ ਗਰਮ ਹੁੰਦਾ ਦਿਖਾਈ ਦੇ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਜਪਾ ਵਰਕਰਾਂ ਦਾ ਕਹਿਣਾ ਹੈ ਕਿ ਸਵੇਰੇ ਕਿਸਾਨ ਉਹਨਾਂ ਦੇ ਪੋਲਿੰਗ ਬੂਥ ਤੇ ਆਏ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਉਹਨਾਂ ਦੇ ਝੰਡੇ ਪੱਟ ਲਏ ਗਏ। ਪੋਲਿੰਗ ਬੂਥ ਲਗਾਉਣ ਤੋਂ ਜਿਹੜਾ ਹੈ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ, ਪਰ ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਆ ਕੇ ਮੌਕੇ ਦੀ ਸਾਰੀ ਨਜ਼ਾਕਤ ਨੂੰ ਸਮਝਦੇ ਹੋਏ ਮਾਹੌਲ ਦੇ ਉੱਤੇ ਕਾਬੂ ਪਾਇਆ ਹੈ ਤੇ ਪੈਰਾਮਿਲਟਰੀ ਫੋਰਸਿਸ ਨੂੰ ਜਿਹੜਾ ਹੈ ਪੂਰਾ ਜ਼ਿੰਮਾ ਦੇ ਦਿੱਤਾ ਗਿਆ ਹੈ। ਸੋ ਹੁਣ ਪੁਲਿਸ ਇੱਕ ਛਾਉਣੀ ਦੇ ਵਿੱਚ ਤਬਦੀਲ ਕਰ ਚੁੱਕੀ ਹੈ ਉਸ ਪੂਰੇ ਪਿੰਡ ਨੂੰ ਤੇ ਉੱਥੇ ਹੁਣ ਭਾਜਪਾ ਦਾ ਬੂਥ ਜਿਹੜਾ ਹੈ ਉਹ ਵੀ ਲੱਗਾ ਹੋਇਆ ਹੈ ਤੇ ਲੋਕ ਉੱਥੇ ਆਪਣੀਆਂ ਪਰਚੀਆਂ ਲੈਣ ਵੀ ਪਹੁੰਚ ਰਹੇ ਨੇ।
ਚੀਰਾ ਮੇਰਾ ਨਾਂ ਹੈ, ਸਨਾਪਤ ਖਾਨ ਚੰਦ ਹੈ।
ਹਾਂਜੀ। ਅੱਛਾ ਜੀ।
ਹਾਂਜੀ, ਕਿਸਾਨ ਜੂਨੀਅਰ।
ਹਾਂ।
ਇੱਥੇ ਆ ਕੇ ਪਹਿਲਾਂ ਤਾਂ ਉਹ ਕਹਿੰਦਾ ਸੀ ਤੁਹਾਡੇ ਕਾ ਝੰਡਾ ਲੱਗਣ ਨਹੀਂ ਦਿੰਦੇ।
ਕਿਹਦਾ ਝੰਡਾ ਨਹੀਂ ਲੱਗਣ ਦਿੰਦੇ?
ਆਪਣੇ ਕਾ ਇਹਨਾਂ ਦਾ ਫੁੱਲ ਵਾਲਾ ਦਾ।
ਅੱਛਾ।
ਹਾਂ।
ਅੱਛਾ।
ਫਿਰ ਕਹਿੰਦਾ ਅੱਗ ਲਾ ਦਾਂਗੇ।
ਅੱਛਾ।
ਫਿਰ ਇਸ ਤੋਂ ਸਾਡਾ ਝੰਡਾ ਪੱਟ ਕੇ ਲੈ ਗਏ ਜੀ ਉਹ।
ਅੱਛਾ।
ਹਾਂਜੀ, ਇੰਨੀ ਵਾਰ ਹੋਈ ਹੈ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਅ, ਫਿਰ ਕੀ ਘਟ- ਘਟਨਾ ਹੋਈ?
ਫਿਰ ਬਸ ਉਹ ਆ ਗਏ, ਇੰਨੇ ਨੂੰ ਪੁਲਿਸ ਪਹੁੰਚ ਗਈ ਇੱਥੇ ਜੀ।
ਅੱਛਾ।
ਹਾਂਜੀ।
ਹੁਣ ਕੀ ਭਰੋਸਾ ਦਿੱਤਾ ਪੁਲਿਸ ਨੇ ਤੁਹਾਨੂੰ?
ਹਾਂਜੀ।
ਪੁਲਿਸ ਨੇ ਕੀ ਭਰੋਸਾ ਦਿੱਤਾ ਹੈਗਾ?
ਵੀ ਉਹ ਭ- ਭਰੋਸਾ ਇਹੀ ਹੈ ਵੀ ਕਿ ਇੱਥੇ ਕੋਈ ਨਹੀਂ ਹੁਣ ਹਿਲਚਲ ਹੁੰਦਾ।
ਹਲਚਲ ਨਹੀਂ ਹੁੰਦੀ।
ਨਹੀਂ ਹੁੰਦੀ।
ਤੁਹਾਨੂੰ ਬੂਥ ਲਾਉਣ ਤੋਂ ਰੋਕਿਆ ਜਾ ਰਿਹਾ ਸੀਗਾ?
ਹਾਂ, ਹਾਂਜੀ ਹਾਂਜੀ। ਹਾਂ ਹਾਂਜੀ।
ਅੱਛਾ, ਬੂਥ ਲਾਉਣ ਤੋਂ ਰੋਕਿਆ। ਹੱਥੋਂ ਪਾਈ ਵੀ ਹੋਈ ਹੈ ਤੁਹਾਡੇ ਨਾਲ?
ਨਾ, ਨਹੀਂ ਹੋਈ ਜੀ।
ਅੱਛਾ।
ਝੰਡਾ ਕਾਲਾ ਝੰਡਾ ਪੱਟ ਕੇ ਜ਼ਰੂਰ ਲੈ ਗਏ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਵੀ?
ਹਾਂਜੀ।
ਮੰਗ ਕੀ ਕਰਦੇ ਹੋ? ਕਾਰਵਾਈ ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਆਪਾਂ ਤਾਂ ਕੀ ਕਰਨੀ ਚਾਹੁੰਦੇ ਹੁਣ।
ਅੱਛਾ।
ਹਾਂਜੀ।
ਅੱਛਾ।
ਹਾਂਜੀ।
ਪੁਲਿਸ ਨੇ ਕੀ ਭਰੋਸਾ ਦਵਾਇਆ ਹੁਣ?
ਭਰੋਸਾ ਹੀ ਦਵਾਏ ਤੇ ਕੋਈ ਹਿਲਚਲ ਨਹੀਂ ਹੋਊਗੀ ਹੁਣ ਤੁਹਾਡੇ।
ਅੱਛਾ, ਠੀਕ ਹੈ, ਠੀਕ।
ਹਾਂਜੀ। ਹਾਂਜੀ ਹਾਂਜੀ।